ਬੁਲਵਾਇਆ Punjab ਦੀ ਸਰਕਾਰ ਨੇ ਔਰ Punjab ਦੇ ਮੁੱਖ ਮੰਤਰੀ ਨੇ। ਉਹਨਾਂ ਨੂੰ ਪੁੱਛਾਂਗੇ ਕਿ ਤੁਸੀਂ ਕਹਿੰਦੇ ਹੋ ਕਿ Punjab ਦੇ ਅੰਦਰ ਲਾਅ ਐਂਡ ਆਰਡਰ ਬੜਾ ਵਧੀਆ ਹੈ, ਕਿਸਾਨਾਂ ਦੀਆਂ ਟਰਾਲੀਆਂ ਚੋਰੀ ਕਰਕੇ ਘਰਾਂ ਦੇ ਵਿੱਚ ਚਲੀਆਂ ਗਈਆਂ ਹੈ, ਸਮਾਨ, ਪੱਖੇ, ਫਰਨੀਚਰ ਤੇ ਟਰੈਕਟਰ ਜਿਹੜੇ ਆ ਉਹ ਉਹ ਲੋਕਾਂ ਦੇ ਘਰਾਂ ਚੋਂ ਲੱਭ ਰਹੇ ਆ। ਜੇ ਸਰਕਾਰ ਨੇ ਕੰਟਰੋਲ ਕਰਨਾ ਸੀ ਸਾਰਾ ਕੁਝ, ਤਾਂ ਇਹਦਾ ਮਤਲਬ ਹੈ ਕਿ ਲੋਕ ਸਾਰਾ ਸਮਾਨ ਉਹਨਾਂ ਦਾ ਚੁੱਕ ਕੇ ਲੈ ਜਾਣ ਜਿਹੜੇ। ਔਰ ਕਿੱਥੋਂ ਤੱਕ Punjab ਦੇ ਅੰਦਰ ਲਾਅ ਐਂਡ ਆਰਡਰ ਦਾ ਮਾਮਲਾ ਜਿਹੜਾ ਆ, ਇਹ ਤਾਂ ਇੱਕ ਮਜ਼ਾਕ ਬਣ ਕੇ ਰਹਿ ਗਿਆ। ਤੇ ਇਸ ਸਥਿਤੀ ਦੇ ਅੰਦਰ ਜੇ ਤੁਸੀਂ ਕਹੋ ਕਿ Punjab ਸਰਕਾਰ ਫਿਰ ਪੁਲਿਸ ਸਟੇਟ ਨਹੀਂ, ਤਾਂ ਫਿਰ ਹੋਰ ਕੀ ਬਣਿਆ ਆ? ਇਸ ਕਰਕੇ ਇਹ ਜਿਹੜਾ ਜ਼ਿਆਦਤੀ ਪੁਲਿਸ ਕਰ ਰਹੀ ਹੈ, ਔਰ ਮੈਂ ਪਿਛਲੀ ਵਾਰ ਵੀ ਕਿਹਾ ਸੀਗਾ ਕਿ Punjab ਦੇ ਅੰਦਰ ਅੱਜ ਅਸੀਂ ਨਸ਼ਿਆਂ ਦੇ ਮਾਮਲੇ ਦੇ ਉੱਤੇ ਅੱਜ ਪੁੱਛਾਂਗੇ ਕਿ ਤੁਸੀਂ ਗਰੀਬਾਂ ਦੇ ਘਰ ਢਾਹ ਰਹੇ ਹੋ, ਯਾਰ ਉਹ ਰਾਜਜੀਤ ਸਿੰਘ ਕਿੱਥੇ ਹੈ? ਜਿਹੜਾ ਸਰਪੰਚ ਰਾਣੂ ਹੈ, ਜਿਹਦੇ ਉੱਤੇ ਪੰਜ ਪੰਜ ਕਿਲੋ ਸਮੈਕ ਦੇ ਪਰਚੇ ਹੈ, ਉਹ ਉਹਦੇ ਘਰ ਤੁਸੀਂ ਢਾਉਣ ਵਾਸਤੇ ਕਿੱਥੇ ਹੋ? ਗੁਰਸ਼ੇਰ ਸਿੰਘ ਜਿਹੜਾ ਹੈ ਡੀਐਸਪੀ, ਜਿਹੜਾ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਆਂ ਕਰਵਾਉਂਦਾ ਸੀਗਾ, ਅੱਜ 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 ਉਹ ਕਿੱਥੇ ਆ? ਤੁਹਾਨੂੰ ਲੱਭ ਨਹੀਂ ਰਿਹਾ ਤੇ ਤੁਸੀਂ ਗਰੀਬਾਂ ਦੇ ਘਰਾਂ ਵੱਲ ਨੂੰ ਬੁਲਡੋਜ਼ਰ ਭੇਜ ਰਹੇ ਹੋ। ਅੱਜ ਤੁਸੀਂ ਜੇ ਬੁਲਡੋਜ਼ਰ ਭੇਜਣੇ ਆ ਤਾਂ ਉਹਨਾਂ ਦੇ ਘਰਾਂ ਵੱਲ ਨੂੰ ਭੇਜੋ, ਤੇ ਜਿਨ੍ਹਾਂ ਨੇ ਟਰਾਲੀਆਂ ਚੋਰੀ ਕੀਤੀਆਂ, ਬੁਲਡੋਜ਼ਰ ਤਾਂ ਉਹਨਾਂ ਦੇ ਘਰਾਂ ਵੱਲ ਨੂੰ ਤੁਹਾਨੂੰ ਭੇਜਣੇ ਚਾਹੀਦੇ ਆ। ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਮਜ਼ਾਕ ਕੀਤਾ, ਉਹਨਾਂ ਦਾ ਸਮਾਨ ਚੋਰੀ ਕਰਕੇ ਜ਼ਬਤ ਕਰ ਲਏ, ਉਹਨਾਂ ਦੇ ਕੋਲ ਹੋਣੇ ਚਾਹੀਦੇ ਆ। ਤੁਸੀਂ Punjab ਦੇ ਅੰਦਰ ਕਹਿੰਦੇ ਸੀ ਕਿ ਅਸੀਂ ਅਠਾਰਾਂ ਡਿਗਰੀ ਕਾਲਜ ਬਣਾਉਣੇ ਆ, ਇੱਕ ਦਾ ਨੀਂਹ ਪੱਥਰ ਰੱਖ ਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਅੱਜ ਐਜੂਕੇਸ਼ਨ ਸਿਸਟਮ ਦੇ ਮਾਮਲੇ ਦੇ ਉੱਤੇ ਗਵਰਨਰ ਸਾਹਿਬ ਝੂਠ ਬੋਲੀ ਜਾ ਰਹੇ ਆ ਔਰ Punjab ਦੇ ਅੰਦਰ ਕਹਿ ਰਹੇ ਆ ਕਿ ਅਸੀਂ ਇਸ ਵਿਵਸਥਾ ਨੂੰ ਹੋਰ ਤਰੀਕੇ ਦੇ ਨਾਲ Punjab ਨੂੰ ਖੁਸ਼ਹਾਲ ਬਣਾਵਾਂਗੇ। ਪੈਸਾ ਸਰਕਾਰ ਦੇ ਕੋਲ ਹੈ ਕੋਈ ਨਹੀਂ, ਤਾਂ ਖੁਸ਼ਹਾਲ ਕਾਹਦੇ ਨਾਲ ਬਣਾਉਣਾ? ਤੁਸੀਂ ਕਰਜ਼ਾ ਚੁੱਕ ਚੁੱਕ ਕੇ Punjab ਦੇ Punjab ਨੂੰ ਹੋਰ ਕਰਜ਼ਾਈ ਬਣਾ ਰਹੇ ਹੋ। ਤੁਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਸਾਰਾ ਕਰਜ਼ਾ ਜਿਹੜਾ ਆ ਉਹ ਉਹ ਸਰਕਾਰ ਜਿਹੜੀ ਆ ਉਹ ਲਾਹ ਕੇ ਦਿਖਾਏਗੀ। ਸੋ ਇਸ ਕਰਕੇ ਅੱਜ ਬਹੁਤ ਮੁੱਦੇ ਜਿਹੜੇ ਨੇ, ਅੱਜ ਸਦਨ ਭਖੇਗਾ ਪੂਰਾ। ਇਹ ਤਾਂ ਕਹਿੰਦੇ ਸੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਦੇ ਵਿੱਚੋਂ ਕੱਢ ਕੇ ਲੈ ਆਵਾਂਗੇ, ਤੇ ਤਿੰਨ ਸਾਲ ਤਿੰਨ ਵਰੇ ਹੋ ਗਏ ਨੇ, ਸੱਠ ਹਜ਼ਾਰ ਕਰੋੜ ਰੁਪਈਆ ਤਾਂ ਵੈਸੇ ਹੀ ਆ ਜਾਣਾ ਚਾਹੀਦਾ ਸੀ। ਇਦਾਂ ਸੌਰੀ ਪੱਚੀ ਹਜ਼ਾਰ ਕਹਿੰਦੇ ਸੀ, ਵੀਹ ਹਜ਼ਾਰ ਮਾਈਨਿੰਗ ਦਾ ਸੀਗਾ, ਤੇ ਉਹ ਨਾ ਤਾਂ ਮਾਈਨਿੰਗ ਦੇ ਵਿੱਚੋਂ ਆਇਆ ਤੇ ਨਾ ਐਕਸਾਈਜ਼ ਦੇ ਵਿੱਚੋਂ ਆਇਆ, ਤੇ ਸਰਕਾਰ ਚੱਲੇਗੀ ਕਾਹਦੇ ਨਾਲ? ਤੇ ਹੁਣ ਜੇ ਤੁਸੀਂ ਬਜਟ ਦੇ ਅੰਦਰ ਪ੍ਰਾਵਧਾਨ ਰੱਖੋਗੇ, ਕਹਿੰਦੇ ਅਸੀਂ ਦਲਿਤਾਂ ਦੇ ਲਈ ਤੀਹ ਹਜ਼ਾਰ ਕਰੋੜ ਰੁਪਏ ਦਾ ਬਜਟ ਜਿਹੜਾ ਉਹ ਰੱਖੇ ਨਾ, ਤਿੰਨ ਸਾਲ ਹੋ ਗਏ ਤੁਸੀਂ ਪੰਜ ਪੈਸੇ ਜਿਹੜੇ ਆ ਉਹ ਗਰੀਬਾਂ ਦੀ ਭਲਾਈ ਤੇ ਖਰਚ ਨਹੀਂ ਕਰ ਰਹੇ। ਇਹ ਸਿਰਫ ਜਿਹੜਾ ਇੱਕ ਗਵਰਨਰ ਸਾਹਿਬ ਦੇ ਕੋਲੋਂ ਝੂਠ ਬੁਲਵਾਉਣਾ, ਔਰ ਬਜਟ ਵੀ ਆਏਗਾ, ਉਹਦੇ ਅੰਦਰ ਕਹਿਣਗੇ ਅਸੀਂ ਇੰਨੇ ਹਜ਼ਾਰ ਕਰੋੜ ਰੁਪਈਆ ਰੱਖ ਦਿੱਤਾ, ਇੰਨੇ ਹਜ਼ਾਰ ਜਿਹੜਾ ਅਸੀਂ ਇਹ ਇਹ ਕੁਝ ਕਰਾਂਗੇ। Punjab ਦੇ ਅੰਦਰ ਡਿਵੈਲਪਮੈਂਟ ਕਿਤੇ ਹੋ ਨਹੀਂ ਰਹੀ। ਤੁਸੀਂ Punjab ਦੀਆਂ ਸੜਕਾਂ ਟੁੱਟੀਆਂ ਪਈਆਂ ਨੇ, ਤੁਸੀਂ ਇੱਕ ਵੀ ਕਿਤੇ ਥਾਂ ਕੰਮ ਚੱਲਦਾ। ਪੰਚਾਇਤਾਂ ਦਾ ਚੋਣ ਹੋਇਆ, ਅੱਜ ਸਰਪੰਚ ਵਿਚਾਰੇ ਦਫ਼ਤਰਾਂ ਦੇ ਧੱਕੇ ਖਾ ਰਹੇ, ਤੁਸੀਂ ਉਹਨਾਂ ਨੂੰ ਚਾਰਜ ਨਹੀਂ ਦੇ ਰਹੇ ਹੋ। ਜਿਹੜੇ ਤੁਹਾਡੇ ਕਿਤੇ ਥੋੜੇ ਬਹੁਤੇ ਬਣਿਆ, ਤੁਸੀਂ ਉਹਨਾਂ ਨੂੰ ਜਿਹੜੇ ਚਾਰ ਬਾਕੀ ਤੁਸੀਂ ਕਿ punjab ਦੇ ਅੰਦਰ ਇੱਕ ਜਨਾਜ਼ਾ ਕੱਢ ਰਹੇ ਹੋ ਲੋਕਤੰਤਰ ਦਾ, ਔਰ ਜੇ ਇਸ ਤਰੀਕੇ ਦਾ ਮਾਹੌਲ ਮੇਰੇ ਖਿਆਲ ਦੇ ਅੰਦਰ punjab ਦੇ ਅੰਦਰ ਅੱਜ ਸਿਰਜਿਆ ਜਾ ਰਿਹਾ, ਇਹ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਸ਼ਹੀਦ ਭਗਤ ਸਿੰਘ ਦੀਆਂ ਕਸਮਾਂ ਖਾਣ ਵਾਲੇ ਤਿੰਨ ਸਾਲ ਬਰੇ ਤੇ ਜਾ ਕੇ ਇਹ ਤਾਂ ਦੱਸਦੇ ਲੋਕਾਂ ਨੂੰ ਕਿ ਸ਼ਹੀਦ ਭਗਤ ਸਿੰਘ ਜੀ, ਅੱਜ ਤਿੰਨ ਸਾਲ ਬਾਅਦ ਤੁਹਾਨੂੰ ਅਸੀਂ ਇਸ ਕਰਕੇ ਸਜਦਾ ਕਰਨ ਵਾਸਤੇ ਆਏ ਹਾਂ ਕਿ ਜਿਹੜਾ ਤੁਸੀਂ ਲੋਕਤੰਤਰ ਦੇ ਲਈ, punjab ਦੀ ਲੋਕਾਂ ਦੀ ਖੁਸ਼ਹਾਲੀ ਤੇ punjab ਦੀ ਬਿਹਤਰੀ ਦੇ ਲਈ ਇੱਕ ਸੁਪਨਾ ਲਿਆ ਸੀ ਕਿ ਮੇਰਾ punjab ਖੁਸ਼ਹਾਲ ਹੋਵੇ, ਤੁਸੀਂ punjab ਦੀ ਖੁਸ਼ਹਾਲੀ ਦਾ ਕੁਝ ਦੱਸ ਕੇ ਤਾਂ ਜਾਂਦੇ। ਤੁਸੀਂ ਕਿਸਾਨਾਂ ਤੇ ਲਾਠੀਆਂ ਗੋਲੀਆਂ ਚਲਾ ਰਹੇ ਹੋ, ਗਰੀਬਾਂ ਦੇ ਘਰ ਢਾਹ ਰਹੇ ਹੋ, punjab ਦੇ ਅੰਦਰ ਲਾਅ ਐਂਡ ਆਰਡਰ ਨਾਂ ਦੀ ਚੀਜ਼ ਕੋਈ ਨਹੀਂ ਰਹੀ। ਸੋ ਇਸ ਕਰਕੇ ਬਿਲਕੁਲ ਝੂਠ ਦਾ ਪਲੰਦਾ, ਸਰਕਾਰ ਆਪਣੀ ਨੈਤਿਕਤਾ ਬਹੁਤ ਚੰਗੇ ਬੁਰੀ ਤਰ੍ਹਾਂ ਜਿਹੜਾ ਆ ਉਹ ਖੋ ਚੁੱਕੀ ਹੈ। ਤੋਂ ਭਗਵੰਤ ਮਾਨ ਨੂੰ ਮੇਰੇ ਖਿਆਲ ਦੇ ਅੰਦਰ ਮੀਡੀਆ ਦੇ ਰਾਹੀਂ ਵੀ ਆ ਰਿਹਾ, ਸਾਰਾ ਕੁਝ ਆ ਰਿਹਾ ਆ, ਮੰਤਰੀ ਮੰਤਰੀ ਵੀ ਬਦਲੇ ਜਾ ਰਹੇ ਆ। ਤੁਸੀਂ ਦੇਖਿਓ, ਚੀਫ ਮਿਨਿਸਟਰ ਵੀ ਚੰਦ ਕੁ ਦਿਨ ਹੀ ਆ, ਇਹਦਾ ਨੰਬਰ ਨੰਬਰ ਵੀ ਜ਼ਰੂਰ ਲੱਗੇ।